ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨ ਲੱਗੇ ਤੁਹਾਡੇ ਨਾਲ ਉਹਨਾਂ ਕਿਸਾਨ ਭਰਾਵਾਂ ਲਈ ਜਿਨ੍ਹਾਂ ਨੂੰ ਇਹ ਲੱਗਦਾ ਕਿ ਟਰੈਕਟਰ ਪੈਲੀ ਦੇ ਵਿੱਚ ਇੱਥੇ ਸਖਤ ਜ਼ਮੀਨ ਨਹੀਂ ਹੈਗੀ, ਪੋਲੀ ਜ਼ਮੀਨ ਆ, ਇੱਥੇ ਟਰੈਕਟਰ ਪਰਫਾਰਮ ਕਰੇਗਾ ਤੇ ਪਿੰਡ ਜਾ ਕੇ ਟਰੈਕਟਰ ਪਰਫਾਰਮ ਨਹੀਂ ਕਰੂਗਾ। ਜਿਸ ਤਰੀਕੇ ਨਾਲ ਅੱਜ ਸਾਡੇ ਕੋਲ ਸੋਨੂ ਭਾਜੀ ਆਏ ਆ ਹਰਿਆਣੇ ਤੋਂ, ਪੁੱਛਦੇ ਆ ਕਿਹੜਾ ਪਿੰਡ ਆ, ਕਿਹੜੀ ਤਹਿਸੀਲ, ਅੱਗੇ ਵੀਡੀਓ ਵੇਖਣ ਨੂੰ ਤੁਹਾਨੂੰ ਮਿਲੀ ਸੀ। ਔਰ ਸੋਨੂ ਭਾ ਨੇ ਆਪਣੇ ਟਰੈਕਟਰ ਦਾ ਕਿਹੜਾ ਪਾਰਟ ਆ ਜਿਹੜਾ ਨਹੀਂ ਚੇਂਜ ਕਰਾਇਆ ਸੀ 5405 ਦਾ, ਸ਼ਾਇਦ 21 22 ਮਾਡਲ ਟਰੈਕਟਰ ਹੀ ਭਰਾ ਦਾ, 21 ਮਾਡਲ।
21 ਮਾਡਲ।
ਉਹ ਵੀਰ ਜੀ ਨਾਲ ਗੱਲ ਕਰਾਂਗੇ ਸਿੱਧੀ, ਡਾਇਰੈਕਟ ਕਰਾਉਣੇ ਤੁਹਾਡੀ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਚੇਂਜ ਕਰਾਉਣ ਤੋਂ ਬਾਅਦ ਵੀ ਟਰੈਕਟਰ ਨੇ ਪਰਫਾਰਮ ਕੀਤਾ ਕਿ ਨਹੀਂ ਕੀਤਾ। ਉਸ ਤੋਂ ਬਾਅਦ ਟਰੈਕਟਰ ਲੈ ਗਏ ਤੁਹਾਡੀ ਆਪਣੀ ਵਰਕਸ਼ਾਪ ਤੇ Jagga Tractor Boss ਤੋਂ, ਭਰਾ ਨੇ ਕੰਮ ਕਰਾਇਆ, ਕਿੰਨੇ ਘੰਟੇ ਟਰੈਕਟਰ ਚਲਾਇਆ, ਕਿਹੜੇ ਕਿਹੜੇ ਟਰੈਕਟਰ ਨਾਲ ਮੁਕਾਬਲਾ ਕੀਤਾ, ਕਿੱਦਾਂ ਕਿੱਦਾਂ ਦਾ ਮੁਕਾਬਲਾ ਕੀਤਾ, ਕਿੱਦਾਂ ਦੀ ਟਰੈਕਟਰ ਦੀ ਪਰਫਾਰਮੈਂਸ ਰਹੀ ਆ ਔਰ ਕਿਵੇਂ ਦਾ ਟਰੈਕਟਰ ਦਾ ਡੀਜ਼ਲ ਖਰਚਾ ਰਿਹਾ ਔਰ ਕਿਵੇਂ ਦੀ ਸਮੋਕ ਰਹੀ ਆ, ਸਾਰੀ ਗੱਲ ਕਰਾਂਗੇ। ਔਰ ਨਾਲ ਸਾਡੇ ਕੋਲ ਪਹੁੰਚੇ ਵੀਰ ਜੀ ਹੋਣੀ, ਜਿਹੜਾ ਕਿ ਕਹਿ ਸਕਦੇ ਆ ਵੀ ਮਤਲਬ ਆਪਣੇ ਪੂਰੇ ਇੰਡੀਆ ਦਾ ਸਭ ਤੋਂ ਖੂਬਸੂਰਤ ਸ਼ਹਿਰ ਆ Chandigarh, ਨਿਊ Chandigarh ਤੋਂ ਪਹੁੰਚੇ ਆ। ਇਹਨਾਂ ਦੇ ਵੀ ਟਰੈਕਟਰ ਪਹਿਲਾਂ ਆਪਾਂ 4 ਵੀਲ ਡਰਾਈਵ 5050 D ਕਰਕੇ ਭੇਜੇ ਸੀ, 2 ਸਾਲ ਦੇ ਕਰੀਬ ਕਰੀਬ ਹੋ ਚੁੱਕੇ ਉਹ ਵੀ। ਇਹਨਾਂ ਭਰਾਵਾਂ ਨੂੰ ਪੁੱਛਦੇ ਕਿਵੇਂ ਦੀ ਪਰਫਾਰਮ ਆ, ਕਿਉਂਕਿ 12-13 ਟਰੈਕਟਰ ਇਹਨਾਂ ਦੇ ਵੀ ਜਿਹੜੇ ਸਰਕਲ ਦੇ ਇਹਨਾਂ ਦੇ ਸੱਜਣਾ ਦੇ ਕੀਤੇ ਹੋਏ ਆ, ਉਹਨਾਂ ਹੀ ਭਰਾਵਾਂ ਨੇ ਇਹ ਟਰੈਕਟਰ ਬੁੱਕ ਕਰਾਏ। ਸਾਡੇ ਕੋਲ ਲੈ ਕੇ ਆਏ ਆ 52 ਸੌਰੀ 5050 D 4 wheel drive ਤੇ 5050 E, ਦੋ ਟਰੈਕਟਰ ਲੈ ਕੇ ਆਏ ਆ। ਅੱਜ ਸੋਨੂ ਭਾਜੀ ਆਏ ਸਾਡੇ ਕੋਲ ਤੇ ਸਭ ਤੋਂ ਪਹਿਲਾਂ ਸੋਨੂ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ, welcome ਜੀ ਆਇਆਂ ਨੂੰ ਵਰਕਸ਼ਾਪ ਤੇ ਆਉਣ ਲਈ।
धन्यवाद भाई साहब, धन्यवाद।
ਸਭ ਤੋਂ ਪਹਿਲਾਂ ਸੋਨੂ ਭਾਜੀ ਆਪਣਾ ਸਿੱਧਾ ਨਾਂ ਦੱਸੀਏ ਕੀ ਆ?
मेरा नाम सोनू है भाई।
ਸੋਨੂ ਜਾਗਲਨ।
जागलान।
ਵੇਖ ਲਾ, ਮੇਰੇ ਕੋ ਅਭੀ ਵੀ ਨਾਮ ਯਾਦ ਹੈ ਆਪਕਾ, ਹੈ ਨਾ?
सोनू जागलान।
ਹਾਂ, ਤੇ ਸੋਨੂ ਭਾਜੀ ਆਪਣਾ ਪਿੰਡ?
पिंड है भाई ब्राह्मण माजरा।
ਬ੍ਰਾਹਮਣ ਮਾਜਰਾ।
हाँ, पानीपत।
ਪਾਣੀਪਤ।
हरियाणा।
ਹਰਿਆਣਾ। ਸੋਨੂ ਭਾਜੀ, ਜਦੋਂ ਤੁਸੀਂ ਟਰੈਕਟਰ ਆਪਣੇ ਕੋਲ ਲੈ ਕੇ ਆਉਣ ਤੋਂ ਪਹਿਲਾਂ ਟਰੈਕਟਰ ਦੇ ਕਿਹੜੇ ਕਿਹੜੇ ਪਾਰਟ ਜਿਹੜੇ ਉਹ ਚੇਂਜ ਕਰਾਤੇ ਸੀ, ਇਹ ਦੱਸੋ।
जी भाई, कोई चीजें नहीं छोड़ी उसमें जो चेंज नहीं कराए।
सबसे पहले बोलिए आपका ट्रैक्टर मॉडल कौन सा है?
21 मॉडल है भाई, 54 5।
21 ਮਾਡਲ 5405।
हाँ भाई।
ਸਾਡੇ ਕੋਲ ਤੋਂ ਪਹਿਲਾਂ ਕਿਹੜੀ ਕਿਹੜੀ ਚੀਜ਼ ਚੇਂਜ ਕਰਾਈ ਆ? ਇੱਕੋ ਮਿੰਟ।
भाई, आपने उसके पिस्टन चेंज करवाए LNT model के।
अच्छा, पिस्टन भी चेंज कराते LNT model के।
नोजल चेंज करा दी उसकी।
नोजल चेंज करा दी।
पंप नया लगवा दिया।
पंप नवा लगा दिया।
केम सापट पुराने मॉडल की डलवा दी।
केम सापट पुराने मॉडल की डलवा दी।
हाँ।
उसके बाद भी ट्रैक्टर चला, परफॉर्म बढ़ी कि नहीं बढ़ी?
कुछ नहीं बढ़ा उसका, और उल्टा घटे गया वो।
अच्छा, उल्टा घट गया।
हाँ।
तभी सोनू भाजी मेरे से ट्रैक्टर लेके आए सीधा, इन्होंने बुक नहीं कराया, मगर कॉल मेरे को करते थे पर मैं उठाता नहीं था, ऐसे ही।
हाँ, यही।
ठीक है ना, क्योंकि आपसे थोड़ी हिंदी में भी बात करनी पड़ेगी।
हाँ।
ਕਿਉਂਕਿ ਕਈ ਭਰਾਵਾਂ ਨੇ ਬੋਲਣਾ ਵੀ ਹਿੰਦੀ ਬੋਲਣ ਡਿਆ ਪਿਆ।
ਜੀ।
ਤੇ ਫਿਰ ਸੋਨੂ ਭਾਜੀ, ਜਦੋਂ ਸਾਡੇ ਕੋਲ ਟਰੈਕਟਰ ਆਇਆ, ਆਪਣੇ ਕੋਲ ਮੋਡੀਫਿਕੇਸ਼ਨ ਕਰਾਉਣ ਤੋਂ ਬਾਅਦ ਕਿੱਦਾਂ ਦੀ ਪਰਫਾਰਮ ਰਹੀ ਤੇ ਕੀ ਕੀ ਮੁਕਾਬਲਾ ਕੀਤਾ ਤੁਸੀਂ?
भाई, न्यू मान लो कोई कसर नहीं रही, सिरा हो गया सब कहें का।
गांव में जाके ट्रैक्टर पावर बढ़ा कि नहीं बढ़ा?
पूरा बढ़ा कती, पूरे तै भी आगे हो गया।
क्योंकि अजय सोनू भाई के ट्रैक्टर में फुल पानी है टायरों में।
फुल कती, बिल्कुल कोई हवा नहीं है, पूरा पानी करवा रखा है।
हाँ, वेट भी है।
वेट भी है एक एक।
एक एक वेट है और पानी फुल है।
फुल कती।
ठीक है, तो कितनी सख्त जमीन है जिसमें चलता ट्रैक्टर?
मैं 9 फुटा रोटावेटर ले रहा था भाई।
अच्छा।
वो चलाया करता उस पे, उसके चक्कर थे उस टाइम में 138, मान ले, बहुत जो घाट तै घाट चक्कर होना, वह चक्कर थे।
अच्छा।
उनमें भी वो दबया करता और धुम्मा धुम्मा बुरा हाल कर देता।
अच्छा।
फिर यही लाए पीछे दोनों लीवर नीचे, 238 चक्कर भी करा दिए।
अच्छा।
मतलब 50 एम्पेयर, 100 एम्पेयर ज्यादा तो ज्यादा है भाई, 100 एम्पेयर, मतलब 100 तोड़ दिए तो छोड़ दिए, नहीं तो मतलब है नहीं।
अच्छा, 100 आरपीएम तोड़ता,
100 उससे ज्यादा नहीं तोड़ता। बस, 100 आरपीएम तो नीचे नहीं आएगा।
ये भी, सोनू भाई, ये भी बताओ हमें, फिर डीजल अब पहले से कितना बढ़ा?
घट गया भाई, बढ़ा कहाँ?
अच्छा, डीजल बढ़ा नहीं?
घट गया।
पावर बढ़ा?
पावर बढ़ गया, डीजल घट गया।
अच्छा, डीजल घट गया। तो कोई ट्रैक्टर गर्म वगैरह होता होगा?
कोई कुछ ना तो गर्म होता, ना कोई दिक्कत। 1000 घंटे चला दिया, तीन सर्विस हो ली लगभग।
अच्छा, तीन सर्विस होगी हमारे मॉडिफिकेशन
साल भर हो गया, मतलब मॉडिफिकेशन हो का
हाँ, साल हो गया मॉडिफिकेशन लगभग। क्योंकि जो कई किसान भरा ये बोलते हैं कि हमारे जहां लेके आओ, तुम गांव में चलाई जाते, हमारे गांव में लेके आओ, ये बोलते हैं।
ऐसा कुछ ही नहीं है भाई साहब, आपकी पैली से ज्यादा मजबूत पैली है हमारे उधर।
अच्छा।
हाँ, आपसे सख्त पैली हमारे उधर है।
हमारे उधर।
आप संतुष्ट हैं मॉडिफिकेशन से?
हाँ, फुल।
पूरा पूरा।
कोई परेशानी नहीं है?
कोई दिक्कत नहीं है।
और दूसरी ये बात बोलो तो मॉडिफिकेशन करने के बाद हम आपको फोन करते रहे, पूछते रहे कि नहीं?
बिल्कुल, बिल्कुल। जब भी मैंने जरूरत पड़ी उस टाइम फोन भी उठाया और मेरे से पूछा भी गया, भाई, कोई दिक्कत हो तो बताओ भाई, कोई दिक्कत नहीं आई, बढ़िया चला कती, शुक्र एक साल हो गया, बढ़िया चल रहा है बिल्कुल।
ठीक है। बहुत
आज तो स्पेशली साइड आ रहे थे भाई, चलो भाई, भाई से मिलते मिलते।
ਮਿਹਰਬਾਨੀ ਭਾਜੀ, ਬਹੁਤ ਬਹੁਤ ਧੰਨਵਾਦ। ਤੇ ਉਹਨਾਂ ਭਰਾਵਾਂ ਦਾ ਆ ਗਏ 50 50। ਅੱਛਾ ਵੀਰ ਜੀ, ਇਧਰ ਸਭ ਤੋਂ ਵੱਧ 50 50 ਡੀ ਚੱਲਦਾ ਕਿੰਨੇ ਵੇਖਿਆ ਤੁਹਾਡੇ ਚੋਂ? 4 ਵੀਲ ਡਰਾਈਵ। ਆ ਜਾਓ ਇੱਥੇ, ਆਓ ਮਾੜਾ ਜਿਹਾ, ਕੁਰਸੀ ਲਾਓ। ਲਾਗੇ ਆ ਜਾਓ।
ਸਭ ਤੋਂ ਪਹਿਲਾਂ ਤਾਂ ਭਰਾ ਦਾ welcome, ਜੀ ਆਇਆਂ ਨੂੰ ਤੁਹਾਡਾ Chandigarh ਤੋਂ ਪੰਜਾਬ ਆਉਣ ਲਈ। ਠੀਕ ਹੈ ਸਰ। ਤੇ ਆਪਣਾ ਸ਼ੁਭ ਨਾਮ?
ਪਵਿੱਤਰ ਸਿੰਘ।
ਪਵਿੱਤਰ ਸਿੰਘ। ਪਿੰਡ?
ਹੁਸ਼ਿਆਰਪੁਰ ਆ ਮੇਰਾ ਮੁੰਡਾ।
ਅੱਛਾ, ਤੁਹਾਡਾ ਹੁਸ਼ਿਆਰਪੁਰ ਆ। ਤੇ ਵੀਰ ਜੀ ਉਹਨਾਂ ਦਾ?
ਤਕੀਪੁਰ।
ਤਕੀਪੁਰ।
ਲਾਗੇ ਹੀ ਆ, ਜਿੱਦਾਂ ਵੀ ਸੇਮ ਇੰਨਾ ਕੁ ਫਾਸਲਾ ਮੰਨ ਲਓ ਵੀ ਇੱਕ ਸੜਕ ਵਾ।
ਬਾਬੇ ਸੈਂਟਰ ਮਾ ਸਕੂਲ ਹੈ।
ਅੱਛਾ, ਸਕੂਲ ਹੈ ਨਿਊ Chandigarh.
ਹਾਂਜੀ,
ਨਿਊ Chandigarh।
ਠੀਕ ਆ। ਤੋ ਜੋ 5050 ਡੀ ਟਰੈਕਟਰ ਆਪਾਂ ਤੁਹਾਡੇ ਕਰਕੇ ਭੇਜੇ, ਉੱਥੋਂ ਜਿੰਨੇ ਵੀ ਕਰਕੇ ਭੇਜੇ, ਪਰਫਾਰਮ ਕਿੱਦਾਂ ਦੀ ਆ?
ਓਕੇ ਐਨ ਜਮਾਂ ਬਿਲਕੁਲ।
ਪੂਰਾ ਵਧੀਆ ਭਾਈ।
ਹੁਣੇ ਫੋਨ ਆਉਣ ਡਿਆ ਸੀ ਵੀਰ ਜੀ ਦਾ, ਉਹ ਕੀ ਕਹਿਣ ਡਿਆ ਸੀ ਵੀ ਕਿੰਨੇ ਫੁੱਟ ਟਰਾਲੀ ਤੇ ਕਿੰਨੇ ਗੱਟੇ ਲੱਦੇ, ਕਹਿੰਦੇ ਟਾਇਰ ਗਿੜੇ ਨਹੀਂ।
ਆਓ ਏਦਾਂ ਹੀ ਧੂ ਲਿਆ ਆ ਉਹ।
ਕਹਿੰਦਾ 4 ਵੀਲ ਡਰਾਈਵ ਟਰੈਕਟਰ 5050 ਡੀ ਇਦਾਂ ਹੀ ਧੂ ਲਿਆ 20 25 ਫੁੱਟ।
ਟਾਇਰ
ਟਾਇਰ ਨਹੀਂ ਘੁੰਮੇ ਉਹਦੇ, ਗੇੜੇ ਨਹੀਂ ਹੈਗੇ, ਏਦਾਂ ਹੀ ਖਿੱਚ ਲਿਆ।
ਅੱਛਾ, ਟਾਇਰ ਘੁੰਮੇ ਨਹੀਂ ਹੈਗੇ। ਠੀਕ ਆ। ਤੇ ਵੀਰ ਜੀ ਹੁਣੀ ਲੈ ਕੇ ਆਏ ਟਰੈਕਟਰ, ਤੁਹਾਨੂੰ ਦੱਸਿਆ ਆਪਾਂ ਜਿੱਦਾਂ ਕਰਾਂਗੇ ਮੋਡੀਫਿਕੇਸ਼ਨ। ਇੰਸਟਾਗ੍ਰਾਮ ਤੇ ਵੀਡੀਓ ਵੇਖਣ ਨੂੰ ਮਿਲੂ, YouTube ਤੇ ਵੇਖਣ ਨੂੰ ਮਿਲੂਗੀ। ਤੇ ਬਾਕੀ ਹਰਿਆਣੇ ਵਾਲੇ ਭਰਾ ਜਿਹੜੇ ਕਈ ਕਮੈਂਟ ਕਰਦੇ ਆ ਵੀ ਯਾਰ ਸਾਡੇ ਇੱਥੇ ਸਖਤ ਜ਼ਮੀਨ ਆ, ਤੁਹਾਡੇ ਇੱਥੇ ਪੋਲੀ, ਇੱਥੇ ਨਹੀਂ ਚੱਲਣਾ, ਇੱਥੇ ਹੀ ਚੱਲਣਾ। ਉਦਾਹਰਨ ਤੁਹਾਡੇ ਸਾਹਮਣੇ ਸੋਨੂ ਭਾਜੀ ਸਾਡੇ, ਇਹਨਾਂ ਨੂੰ ਫੋਨ ਕਰ ਸਕਦੇ, ਇਹਨਾਂ ਦੇ ਪਿੰਡ ਜਾ ਕੇ ਟਰੈਕਟਰ ਵੀ ਚਲਾ ਕੇ ਵੇਖ ਸਕਦੇ ਆ।
हाँ, चला के देख सका भाई, वो तो नजदीक है, यहाँ आने की जरूरत ही नहीं है देखने की, तो जाके देखो
सोनू भाई कहते हैं भी पंजाब आने की जरूरत नहीं है, हरियाणा में आओ, चाय भी मिलेगी, है ना, खाना भी मिलेगा और जिस
हरियाणा। हाँ बिल्कुल बिल्कुल, खाना भी मिलेगा, चाहे भाई की इज्जत है बिल्कुल है भाई इज्जत।
Thank you Sonu ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਆਪਣਾ ਨਾਮ ਸੁਭ ਸਰ?
मंजीत सिंह।
ਮਨਜੀਤ ਸਿੰਘ। ਮਨਜੀਤ ਭਾਜੀ, आप भी ट्रैक्टर चलाते कि सोनू भाजी चलाते ज्यादा?
नहीं, मैं भी चलाता हूँ उसको।
अच्छा, तुम भी चलाते हो।
हाँ, मैं भी चला लेता हूँ। मेरे पास 5210 है ना,
आगे अच्छा, आपके पास 5210 का है, वो भी कर देंगे 75 80 HP।
वो तो मैं कल ही तोड़ दूंगा उसको वहाँ से, आप टेंशन ना लो। मैं तो आपकी इजाज़त का इंतजार कर रहा था, मैं एक बार थोड़ा।
वो भाई साहब ने तभी का लिखाया हुआ, मगर मैंने बोला था पहले एक ट्रैक्टर करा लो, उसको चलाकर देखो, अच्छा चले तो दोबारा करना।
हाँ,
ठीक है जी।
22 मॉडल है मेरे पास।
और भाई मॉडल है, और ब्रदर का करेंगे 5620, वो भी करके देंगे।
हाँ, इसका 56
वो कहते मैं चला के नहीं लेके आऊंगा। <laughs> अपना नाम सब सर?
4x4 है वो भी। सोनू।
अच्छा, सोनू है भाई, दो सोनू है।
हाँ, इसका भी दोनों।
भाई हैं सारे, चाचा ताऊ के सारे भाई हैं।
ऐसा भाई है सारे। ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ। ਆਪਣਾ ਪਿੰਡ ਕਿਹੜਾ ਵੀਰ ਜੀ ਦਾ? ਹੁਸ਼ਿਆਰਪੁਰ।
ਹੁਸ਼ਿਆਰਪੁਰ।
ਪਿੰਡ ਦਾ ਨਾਂ ਹੁਸ਼ਿਆਰਪੁਰ ਆ।
ਪਿੰਡ ਦਾ ਨਾਂ ਹੀ ਹੁਸ਼ਿਆਰਪੁਰ ਆ।
ਕੀ ਬਾਤ।
ਉੱਥੇ ਹੀ ਹੈ, ਤਕੀਪੁਰ ਤੇ ਹੁਸ਼ਿਆਰਪੁਰ ਲਾਗੇ ਲਾਗੇ ਹੀ ਹੈ ਬਿਲਕੁਲ।
ਅੱਛਾ ਅੱਛਾ, ਮੈਂ ਹੁਸ਼ਿਆਰਪੁਰ ਆ ਸਮਝੀ ਜਾਣ ਡਿਆ ਆਪਣਾ।
ਨਹੀਂ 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 ਨਹੀਂ, ਨਿਊ Chandigarh ਇੱਕੋ ਜਗ੍ਹਾ ਹੈ ਜੀ ਉਹ।
ਕੀ ਬਾਤ ਆ। ਅੱਛਾ, ਨਿਊ Chandigarh ਹੁਸ਼ਿਆਰਪੁਰ ਹੀ ਹੈ। ਠੀਕ ਆ, ਠੀਕ ਆ ਜੀ। ਉਹਦਾ ਮੇਰਾ ਭਗਤੂਪੁਰ ਪਿੰਡ ਵੀ, ਜਿਹੜੇ ਦੋ ਪਿੰਡ ਹੈਗੇ, ਇੱਕ ਇੱਥੋਂ ਕਾਦੀਆਂ 13 ਕਿਲੋਮੀਟਰ ਆ, ਉਹ ਪਿੰਡ ਦਾ ਨਾਂ ਭਗਤਪੁਰਾ। ਲੇਕਿਨ ਜਿਹੜਾ ਅੰਮ੍ਰਿਤਸਰ ਲਾਗੇ ਪਿੰਡ ਆ, ਉਹ ਭਗਤੂਪੁਰਾ ਹੀ ਆ। ਕਈ ਮੇਰੇ ਭਰਾ ਲੋਕੇਸ਼ਨ ਲਾ ਕੇ ਭਗਤੂਪੁਰ ਦੀ ਜਾਂਦੇ, ਉੱਥੇ ਚੱਲ ਜਾਂਦੇ। ਇਦਾਂ ਨਹੀਂ ਕਰਨਾ। ਜਿਹੜੇ ਜਿਹੜੇ ਭਰਾ ਨੇ ਵੀ ਆਪਣੀ ਵਰਕਸ਼ਾਪ ਤੇ ਪਹੁੰਚਣਾ, ਮਿਲਣ ਆਉਣਾ, ਟਰੈਕਟਰ ਬੁੱਕ ਕਰਾਉਣ ਆਉਣਾ ਵਾ ਨਾ, ਓਨਲੀ Jagga Tractor Boss ਹੀ ਭਰ ਕੇ ਆਉਣਾ ਵਾ। ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਡਾਕਖਾਨਾ ਘੁਮਾਣ, ਪਿੰਡ ਆਪਣਾ ਭਗਤੂਪੁਰ ਤੇ ਉਹਦੇ ਨਾਲ ਤੁਹਾਡੀ ਆ ਵਰਕਸ਼ਾਪ। ਠੀਕ ਆ ਜੀ, thank you.